ਕੁਛ ਦਿਨ ਪਹਿਲਾਂ ਨਾ ਆਪਾਂ ਹੈਪੀ ਬਲੌਗਰ ਆ ਜਿਹੜਾ ਆਹ ਨੂਰ ਦੀ ਮੰਮੀ ਵਾਲਾ ਪੇਜ ਤੁਸੀਂ ਸਾਰੇ ਜਾਣਦੇ ਹੀ ਆ, ਇਹਦੇ ਬਾਰੇ ਵੀਡੀਓ ਪਾਈ ਸੀ ਕਿ ਇਹਦੀ ਵੀ ਗਲਤੀ ਆ, ਲੋਕ ਇਹਨੂੰ ਗਾਲਾਂ ਕੱਢਦੇ ਆ ਤਾਂ ਇਹਦੀ ਵੀ ਗਲਤੀ ਆ ਉਹਦੇ ਵਿੱਚ, ਇਹ ਵੀਡੀਓ ਇਦਾਂ ਦੀਆਂ ਪਾਉਂਦਾ। ਕਈ ਵੀਰ ਕਹਿੰਦੇ ਸੀ ਵੀ ਤੂੰ ਗਲਤ ਆ, ਕਈ ਵੀਰ ਕਹਿੰਦੇ ਸੀ ਵੀ ਤੂੰ, ਮੈਂ ਕਿਹਾ ਸੀ ਵੀ 10% ਇਹਦੀ ਗਲਤੀ ਆ, ਪਰ ਇਹ ਜ਼ਰੂਰ ਆ ਵੀ ਇਹਦੀ ਜ਼ਿਆਦਾ ਗਲਤੀ ਆ 10% ਨਾਲੋਂ, ਕਿਉਂਕਿ ਹੁਣ ਮੈਂ ਇਹਦਾ ਪੇਜ ਖੋਲ੍ਹ ਕੇ ਚੰਗੀ ਤਰ੍ਹਾਂ ਜਦੋਂ ਦੇਖਿਆ ਤੇ ਇਹਦੀਆਂ ਕਿਹੜੀਆਂ ਵੀਡੀਓ ਗਲਤ ਸੀਗੀਆਂ ਉਹ ਆਪਾਂ ਤੁਹਾਨੂੰ ਦਿਖਾ ਰਿਹਾ ਮੈਂ, ਨਾਲ ਚੱਲੀ ਜਾਂਦੀਆਂ ਵੀਡੀਓ ਦੇਖੀ ਜਾਓ ਵੀ। ਇਹਦੇ ਵਿੱਚ ਨਾ ਇਹਦੇ ਪੇਜ ਤੇ ਕੁਛ ਵੀ ਇਦਾਂ ਦਾ ਹੈ ਨਹੀਂ ਜਿਹੜਾ ਆਪਾਂ ਕੁਛ ਸਿੱਖਣ ਨੂੰ ਮਿਲੇ ਆਪਾਂ ਨੂੰ। ਮੈਂ ਦੇਖਿਆ ਹੁਣ ਵੀ ਉਸ ਦਿਨ ਮੈਂ ਥੋੜ੍ਹੀ ਸਪੋਰਟ ਵੀ ਇੱਕ ਤਰ੍ਹਾਂ ਕਹਿ ਲਓ ਕਰਿਆ, ਉਹ ਮੈਂ ਹੁਣ ਵੀ ਕਰਦਾ, ਕਿਉਂਕਿ ਸਪੋਰਟ ਦਾ ਮਤਲਬ ਇਹ ਆ ਯਾਰ ਵੀ ਇਹਦੇ ਘਰ ਵਾਲੀ ਦੀ ਨਾ ਵੀਡੀਓ ਕਿਸੇ ਨੇ ਐਡਿਟ ਕਰਕੇ ਪਾਤੀ ਸੀ, ਵੀ ਬਹੁਤ ਜ਼ਿਆਦਾ ਗੰਦੀ ਵੀਡੀਓ ਬਣਾ ਕੇ ਪਾਤੀ ਸੀ ਕਿਸੇ ਨੇ, ਵੀ ਮੂੰਹ ਇਹਦਾ ਲਾਤਾ ਸੀ ਉਹਦੇ ਉੱਪਰ, ਵੀਡੀਓ ਵੀ ਸੀ ਤੇ ਫੋਟੋ ਵੀ ਸੀ। ਤੇ ਪਰ ਬਈ ਉਸ ਚੀਜ਼ ਨੂੰ ਮੈਂ ਹੁਣ ਵੀ ਕਹਿਣਾ ਵੀ ਗਲਤ ਆ, ਇਦਾਂ ਨਹੀਂ ਕਰਨਾ ਚਾਹੀਦਾ। ਤੇ ਪਰ ਇਹਦੀ ਵੱਡੀ ਗਲਤੀ ਇਹ ਆ ਵੀ ਹਰੇਕ ਚੀਜ਼ ਘਰ ਵਾਲੀ ਜੇ ਜਦੋਂ ਤੋਂ ਉੱਠਣ ਲੱਗਦੀ ਆ, ਸੁਬਾਹ ਚਾਹ ਪੀਂਦੀ ਆ ਉਹਦੀ ਵੀ ਵੀਡੀਓ, ਜੇ ਉਹ ਭਾਂਡੇ ਧੋਈ ਜਾਂਦੀ ਆ ਤਾਂ ਉਹਦੀ ਵੀ ਵੀਡੀਓ ਪਾ ਦਿੰਦਾ ਇਹ। ਇਹ ਦੇਖ ਲਓ ਨਾਲ ਤੁਸੀਂ ਚੱਲੀ ਜਾਂਦੀਆਂ ਵੀਡੀਓ, ਮੈਂ ਤੁਹਾਨੂੰ ਦਿਖਾਉਣਾ ਚਲਾ ਕੇ ਨਾਲ, ਤਾਂ ਹੀ ਦਿਖਾਉਣਾ ਵੀ ਇਹ ਚੀਜ਼ਾਂ ਗਲਤ ਆ ਜਿਹੜੀਆਂ ਇਹ ਲੋਕ ਕਹਿੰਦੇ ਵੀ ਇਹ ਗਲਤ ਆ। ਸਾਰੇ ਕਮੈਂਟਾਂ 'ਚ ਵੀ ਇਹਨੂੰ ਤਾਂ ਹੀ ਲਾਹਨਤਾਂ ਪਾਉਂਦੇ ਆ, ਗੰਦ ਮੰਦ ਬੋਲਦੇ ਆ, ਤਾਂ ਹੀ ਵੀ ਇਹ ਚੀਜ਼ਾਂ ਨੂੰ ਵੇਖ ਕੇ ਨਹੀਂ ਕੋਈ ਖੁਸ਼। ਭਾਵੇਂ ਯਾਰ ਮੁੰਡੇ ਕੁਛ ਵੀ ਆ ਵੀ ਉੱਦਾਂ ਦੇ ਹੁੰਦੇ ਆ, ਵੇਖ ਵੀ ਲੈਂਦੇ ਆ ਅਗਲਾ, ਪਰ ਗਲਤ ਨੂੰ ਅਗਲਾ ਗਲਤ ਹੀ ਲਿਖਦਾ। ਇਸ ਕਰਕੇ ਇਹਨੂੰ ਇਹ ਕਹਿੰਦੇ ਆ ਭਰਾਵਾ, ਉਦੋਂ ਵੀ ਮੈਂ ਵੀਡੀਓ 'ਚ ਕਿਹਾ ਸੀਗਾ ਵੀ ਯਾਰ ਚੰਗੀਆਂ ਵੀਡੀਓ ਪਾਇਆ ਕਰ। ਕੋਈ ਹੁੰਦਾ ਪ੍ਰੋਗਰਾਮ ਆ, ਕੋਈ ਫੰਕਸ਼ਨ ਦੀ ਵੀਡੀਓ ਪਾਉਣੀ ਆ, ਉਹ ਗੱਲ ਵੱਖਰੀ ਆ ਯਾਰ। ਤੇ ਸੁਬਾਹ ਤੋਂ ਲੈ ਕੇ ਚਾਹ ਪੀਂਦੀ ਦੀ ਵੀ ਵੀਡੀਓ ਪਾ ਦਿੰਦਾ ਇਹ, ਉਸ ਤੋਂ ਬਾਅਦ ਆਟਾ ਗੁੰਨਦੀ ਦੀ ਵੀ ਵੀਡੀਓ, ਜੇ ਚਟਨੀ ਰਗੜੀ ਜਾਂਦੀ ਆ ਉਹਦੀ ਵੀ ਵੀਡੀਓ, ਤੇ ਬੋਲਣਾ ਕੁਛ ਆਉਂਦਾ ਨਹੀਂ। ਇਹ ਨੂਰ ਦੀ ਮੰਮੀ ਚਟਨੀ ਰਗੜੀ ਜਾਂਦੀ ਹੈ, ਨੂਰ ਦੀ ਮੰਮੀ ਆਟਾ ਗੁੰਨੀ ਜਾਂਦੀ ਹੈ, ਆ ਨੂਰ ਦੀ ਮੰਮੀ। ਤੁਸੀਂ ਇਹ ਦੇਖ ਲਓ ਵੀ ਆਹ ਜਿਹੜੀ ਵੀਡੀਓ ਤੁਹਾਨੂੰ ਦਿਖਾਈ ਜਾਂਦਾ ਮੈਂ, ਪਹਿਲਾਂ ਦੇਖ ਲਈ ਤੁਸੀਂ, ਇਹਦੇ ਵਿੱਚ ਇਹਨੇ ਮਤਲਬ ਉਹ ਭਾਂਡੇ ਧੋਈ ਜਾਂਦੀ ਤੇ ਇਹ ਕਿੱਥੇ ਕੈਮਰਾ ਲਾਈ ਬੈਠਾ ਉਹਦੇ ਯਾਰ, ਗਲਤ ਜਗ੍ਹਾ ਤੇ ਦਿਖਾਉਂਦਾ ਇਹ, ਟਾਰਗੇਟ ਕਰਕੇ ਵੀ ਲੋਕ ਕਮੈਂਟ ਕਰਨ ਤੇ ਵਿਊ ਆਉਣ। ਯਾਰ ਇੰਨਾ ਗਿਰੋ ਨਾ, ਵਿਊ ਦੀ ਖਾਤਰ ਇੰਨਾ ਨਾ ਗਿਰੋ ਵੀ ਆਪਦੀ ਘਰ ਵਾਲੀ ਨੂੰ ਹੀ ਮਤਲਬ ਸਾਹਮਣੇ ਕਰ ਦਿਓ। ਕੋਈ ਚੀਜ਼ ਵਿਖਾਓ, ਉਹਦੇ ਤੇ ਤੁਹਾਨੂੰ ਵਿਊ ਆਉਣ, ਆਪਾਂ ਵੀ ਉਹਦਾ ਸਵਾਗਤ ਕਰਦੇ ਆਂ। ਪਰ ਜੇ ਤੁਸੀਂ ਯਾਰ ਘਰ ਵਾਲੀ ਦੇ ਅੰਗ ਦਿਖਾਈ ਜਾਓਗੇ ਤਾਂ ਉਹ ਤਾਂ ਗਲਤ ਆ ਨਾ, ਲੋਕ ਵੀ ਤਾਂ ਹੀ ਇਹਨੂੰ ਗਲਤ ਕਹਿੰਦੇ ਆ। ਤੇ ਇਹ ਹਰੇਕ ਵੀਡੀਓ 'ਚ ਨਾ ਮਤਲਬ ਜ਼ਿਆਦਾਤਰ ਵੀਡੀਓ 'ਚ ਇਹਦੀਆਂ ਮੈਂ ਵੇਖੀਆਂ ਇਹ ਮਤਲਬ ਭਾਵੇਂ ਯਾਰ ਕੱਪੜੇ ਪੂਰੇ ਪਾਏ ਆ, ਹੁਣ ਵੀਰ ਕਈ ਮੈਨੂੰ ਕਹਿਣਗੇ ਯਾਰ ਉਹਦੇ ਕੱਪੜੇ ਪਾਏ ਆ, ਹਨਾ, ਕੱਪੜੇ ਭਾਵੇਂ ਪਾਏ ਆ ਯਾਰ, ਰੋਟੀ ਖਾਈ ਜਾਂਦੀ ਆ, ਮੰਨ ਲਓ ਕੁਛ ਖਾਂਦੀ ਆ ਉਹ, ਤੇ ਮਤਲਬ ਸਾਰਾ ਉਹ ਉੱਪਰੋਂ ਦਿਸਦਾ ਹੀ ਹੁੰਦਾ ਲੋਕਾਂ ਨੂੰ। ਤੇ ਦੂਜੀ ਗੱਲ ਯਾਰ ਆਪਣੀਆਂ ਪੰਜਾਬ ਦੇ ਵਿੱਚ ਦੇਖ ਲਓ ਵੀ ਆਮ ਆਪਣੀਆਂ ਬੁੜੀਆਂ ਕੁਛ ਰੋਟੀ ਪਾਣੀ ਖਾਂਦੀਆਂ ਤਾਂ ਜੇ ਕੋਈ ਬੇਗਾਨਾ ਬੰਦਾ ਆ ਜੇ ਹਨਾ, ਜਿਹਨੂੰ ਉਹ ਨਹੀਂ ਜਾਣਦੀਆਂ, ਤੇ ਉਹ ਪਰਾਂ ਨੂੰ ਮੂੰਹ ਕਰ ਲੈਣਗੀਆਂ ਜਾਂ ਆਪਣੇ ਕੋਲੋਂ ਉੱਠ ਕੇ ਚਲੀਆਂ ਜਾਂਦੀਆਂ। ਜੇ ਮੇਰੀ ਗੱਲ ਗਲਤ ਹੋਈ ਤਾਂ ਤੁਸੀਂ ਦੱਸ ਦਿਓ।
ਤੇ ਇਹ ਕੀ ਹੈ? ਇਹ ਸਾਰੀ ਦੁਨੀਆ ਨੂੰ ਦਿਖਾ ਰਿਹਾ ਵੀ ਮੇਰੀ ਘਰ ਵਾਲੀ ਇਹ ਖਾ ਰਹੀ ਹੈ, ਮੇਰੀ ਘਰ ਵਾਲੀ ਧਾਰਾਂ ਚੋਈ ਜਾਂਦੀ ਹੈ, ਮੇਰੀ ਘਰ ਵਾਲੀ ਭਾਂਡੇ ਧੋਈ ਜਾਂਦੀ ਹੈ। ਯਾਰ, ਇਹ ਸਾਰੇ ਹੀ ਕਰਦੇ ਆ ਕੰਮ, ਇਹ ਕੋਈ ਨਵੀਂ ਚੀਜ਼ ਦਿਖਾ ਭਰਾਵਾ। ਜੇ ਕੋਈ ਚੀਜ਼ ਦਿਖਾਉਣੀ ਹੈ ਨਵੀਂ ਚੀਜ਼ ਕੋਈ, ਜੇ ਹੈਗਾ ਟੈਲੈਂਟ ਪੇਸ਼ ਕਰ ਕੋਈ ਨਵਾਂ, ਇਹ ਨਾ ਦਿਖਾ। ਇਹ ਚੀਜ਼ਾਂ ਸਾਰੇ ਦੇ ਘਰਾਂ 'ਚ ਬੁੜੀਆਂ ਸਾਰਾ ਕੰਮ ਕਰਦੀਆਂ ਹੀ ਆ, ਨਾਰਮਲ ਹਰੇਕ ਘਰਾਂ 'ਚ ਇਹ ਹੁੰਦਾ ਵੀ ਬਰਤਨ ਧੋ ਲਏ, ਸਾਰਾ ਬੁੜੀਆਂ ਕਰਦੀਆਂ ਯਾਰ। ਤੇ ਹਰੇਕ ਬੰਦਾ ਕਿਤੇ ਨਾ ਕਿਤੇ ਡੇਲੀ ਵਾਂਗੂ ਜਾਂਦਾ ਵੀ ਹੈ, ਉਹਦੀ ਵੀ ਵੀਡੀਓ ਪਾ ਦਿੰਨਾ ਤੂੰ ਨਾਲ ਆਪਦੇ ਘਰ ਵਾਲੀ ਨੂੰ, ਠੀਕ ਹੈ। ਜੇ ਕੋਈ ਟੈਲੈਂਟ ਹੈਗਾ, ਕੋਈ ਫੰਕਸ਼ਨ ਤੇ ਜਾਣਾ ਕਿਤੇ, ਵੀਡੀਓ ਪਾਤੀ। ਇੱਦਾਂ ਲੋਕ ਤਾਂ ਤੇਰੀਆਂ ਵੀਡੀਓ ਤੇ ਗਾਲਾਂ ਕੱਢਦੇ ਆ। ਇਹ ਹੈਪੀ ਦੀ ਗੱਲ ਦਾ ਜਵਾਬ ਆ। ਇਹ ਕਹਿੰਦਾ ਸੀਗਾ ਵੀ ਮੈਨੂੰ ਲੋਕ ਗਾਲਾਂ ਨਾ ਦੇਣ, ਮੈਂ ਵੀ ਤੁਹਾਡਾ ਪੰਜਾਬੀ ਭਰਾ ਐ। ਤੇ ਜੇ ਪੰਜਾਬੀ ਭਰਾ ਭਰਾਵਾ, ਪੰਜਾਬੀ ਇਹਨਾਂ ਚੀਜ਼ਾਂ ਨੂੰ ਨਹੀਂ ਲਾਈਕ ਕਰਦੇ ਜਿਹੜੀਆਂ ਤੂੰ ਵਿਖਾ ਰਿਹਾ, ਆਪਦੇ ਘਰ ਵਾਲੀ ਦਾ ਸਰੀਰ ਵਿਖਾ ਰਿਹਾ ਤੂੰ, ਇਹ ਚੀਜ਼ ਨੂੰ ਨਹੀਂ ਲਾਈਕ ਕਰਦੇ ਯਾਰ। ਹਰੇਕ ਚੀਜ਼ ਹੀ ਵਿਖਾਈ ਜਾਂਦਾ ਤੂੰ ਤਾਂ ਵੀ ਇਹ ਗੋਹਾ ਚੱਕੀ ਜਾਂਦੀ ਐ, ਇਹ ਮੱਝ ਖੋਲ੍ਹ ਕੇ ਇੱਧਰ ਲੈ ਆਈ। ਇਹ ਕੀ ਟੈਲੈਂਟ ਆ ਯਾਰ? ਇਹ ਸਾਰੀਆਂ ਬੁੜੀਆਂ ਕਰਦੀਆਂ ਪਿੰਡਾਂ 'ਚ। ਇਹ ਕੋਈ ਟੈਲੈਂਟ ਹੈ ਜਿਹੜਾ ਦਿਖਾਉਣ ਵਾਲਾ? ਤੇ ਫਿਰ ਗਾਲਾਂ ਤਾਂ ਬਈ ਲਿਖਦੇ ਆ, ਮੰਡੀਰ ਬਹੁਤ ਗਾਲਾਂ ਕੱਢਦੀ ਐ। ਤੇ ਹਾਲਾਂਕਿ ਜੇ ਮਤਲਬ ਅੱਜ ਕੱਲ੍ਹ ਇੱਕ ਟ੍ਰੈਂਡ ਮੈਂ ਵੇਖਿਆ ਵੀ ਜੇ ਕੋਈ ਚੰਗੀ ਚੀਜ਼ ਪਾਵੇ, ਉਹਦੇ ਵਿੱਚ ਵੀ ਦੋ ਚਾਰ ਬੰਦੇ ਤਾਂ ਇੱਦਾਂ ਦੇ ਹੁੰਦੇ ਆ ਜਿਹੜੇ ਗਲਤ ਕਮੈਂਟ ਕਰ ਦਿੰਦੇ ਆ ਚੰਗੀਆਂ ਪੋਸਟਾਂ 'ਚ ਵੀ। ਪਰ ਯਾਰ, ਜੇ 100 ਦੇ ਵਿੱਚੋਂ ਦੋ ਚਾਰ ਗਲਤ ਕਰ ਦੇਣ ਤਾਂ ਆਪਾਂ ਉਹਨਾਂ ਨੂੰ ਗਲਤ ਕਵਾਂਗੇ। ਜੇ 100 ਦੇ ਵਿੱਚੋਂ ਦੋ ਚਾਰ ਹੀ ਚੰਗੇ ਕਮੈਂਟ ਕਰਨ ਤੇ ਬਾਕੀ ਸਾਰੇ ਤੈਨੂੰ ਗਾਲਾਂ ਹੀ, ਲਾਹਨਤਾਂ ਹੀ ਪਾਉਣ, ਤਾਂ ਤੂੰ ਗਲਤ ਆ ਭਰਾਵਾ। ਤੇ ਮੈਂ ਉਸ ਵੀਡੀਓ 'ਚ ਤਾਂ ਤੈਨੂੰ 10% ਕਿਹਾ ਸੀ ਵੀ ਤੇਰਾ ਵੀ ਕਸੂਰ ਹੈ, ਮੈਂ ਕਿਉਂਕਿ ਤੇਰੀਆਂ ਸਾਰੀਆਂ ਵੀਡੀਓ ਨਹੀਂ ਦੇਖੀਆਂ ਸੀਗੀਆਂ। ਤੇ ਇੱਕ ਦੂਜੀ ਗੱਲ ਇਹ ਆ ਵੀ ਮੈਨੂੰ ਇਹ ਲੱਗਿਆ, ਹੁਣ ਵੀ ਮੈਂ ਕਹਿੰਦਾ ਵੀ ਗਲਤ ਆ ਜਿਹਨੇ ਐਡਿਟ ਕਰਕੇ ਪਾਈ ਆ ਤੇਰੇ ਘਰ ਵਾਲੀ ਦੀ ਵੀਡੀਓ, ਪਰ ਉਹ ਅੱਕ ਕੇ ਹੀ ਪਾਈ ਆ, ਕਿਸੇ ਨੇ ਦੁਖੀ ਹੋਏ ਨੇ, ਕਿਉਂਕਿ ਦੁਖੀ ਤਾਂ ਕਾਹਦਾ ਯਾਰ, ਮਤਲਬ ਕਿਸੇ ਨੇ ਜਾਂ ਤੂੰ ਹੀ ਕਿਸੇ ਨੂੰ ਕੋਈ ਜਵਾਬ ਦਿੱਤਾ ਹੋਣਾ ਜਾਂ ਕੋਈ ਸ਼ਰਾਰਤੀ ਹੋ ਸਕਦਾ ਹਨਾ। ਤੇ ਗਲਤ ਨੂੰ ਗਲਤ ਹੀ ਕਹਿੰਦੇ ਆ ਵੀ ਉਹ ਗਲਤ ਆ, ਜਿਹੜੇ ਬੰਦੇ ਨੇ ਐਡਿਟ ਕਰਕੇ ਪਾਈ ਆ ਉਹ ਗਲਤ ਆ, ਆਪਾਂ ਹੁਣ ਵੀ ਕਹਿੰਦੇ ਆ। ਤੇ ਇੰਨੀ ਗੱਲਬਾਤ ਕਰਨੀ ਸੀ, ਬਾਹਲੀ ਲੰਮੀ ਵੀਡੀਓ ਆਪਾਂ ਲਿਜਾਣੀ ਨੀ ਗੀ ਬਈ। ਚੰਗੀਆਂ ਵੀਡੀਓ ਪਾ ਭਰਾਵਾ। ਜੇ ਤੂੰ ਆਪਦੇ ਘਰ ਵਾਲੀ ਨੂੰ ਵਿਖਾ ਵਿਖਾ ਕੇ ਵਿਊ ਲੈਨਾ ਨਾ, ਤੇ ਲੋਕ ਫਿਰ ਗਾਲਾਂ ਕੱਢਣਗੇ ਹੀ ਤੇ ਲਾਹਨਤਾਂ ਪਾਉਣਗੇ ਹੀ। ਤੇ ਧੰਨਵਾਦ ਬਈ ਸਾਰਿਆਂ ਦਾ।